ਦੋਸਤੋ ਆਪਾਂ ਸਭ ਜਾਣਦੇ ਆ ਕਿ ਜਮਹੂਰੀਅਤ ਵਿੱਚ ਪਾਰਲੀਮੈਂਟ ਤੇ ਵਿਧਾਨ ਸਭਾ ਸਭ ਤੋਂ ਵੱਡੇ ਤੇ ਤਾਕਤਵਰ ਥੰਮ ਗਿਣੇ ਗਏ ਨੇ ਜਿੱਥੇ ਲੋਕਾਂ ਦੀਆਂ ਗੱਲਾਂ ਉਠਾਈਆਂ ਜਾ ਸਕਦੀਆਂ। ਲੇਕਿਨ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵਾ ਕਿ ਆਮ ਆਦਮੀ ਪਾਰਟੀ ਜਿਹੜੀ ਬਦਲਾਅ ਬਦਲਾਅ ਮਤਲਬ ਬਦਲਾਅ ਦਾ ਤਾਂ ਫਾਇਦਾ ਹੁੰਦਾ ਨਾ ਕਿ ਆਪਾਂ ਚੰਗੇ ਵਾਸਤੇ ਬਦਲਾਅ ਕਰਨਾ ਵਾ। ਬਾਕੀ ਗੱਲਾਂ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਹੈਗੇ ਜਿਹੜੀਆਂ ਗੱਲਾਂ ਤੋਂ ਮੁੱਕਰੇ ਮੈਂ ਛੱਡ ਦਿਨਾ ਵਾ। ਲੇਕਿਨ ਜਿਹੜਾ ਵਿਧਾਨ ਸਭਾ ਦੇ ਸੈਸ਼ਨ ਬੁਲਾਉਣ ਦਾ ਮਸਲਾ ਮਸਲਾ ਸੀਗਾ ਇਹਨਾਂ ਨੇ ਵਿਧਾਨ ਸਭਾ ਦੇ ਇਸ ਅਹਿਮ ਪਲੇਟਫਾਰਮ ਨੂੰ ਜਿੱਥੇ ਲੋਕਾਂ ਦੇ ਮੁੱਦੇ ਚੱਕਨੇ ਨੇ ਕਿਸਾਨਾਂ ਦੇ EMPLOYEES ਦੇ ਦਲਤਾਂ ਦੇ ਉਹ ਬਿਲਕੁਲ ਟੈਸ਼ ਨੈਸ਼ ਕਰਕੇ ਰੱਖਣਾ ਇਹ ਉਹੀ ਪਾਰਟੀ ਆ ਜਿਹੜੀ ਆਪ ਖੁਦ ਜਦੋਂ ਆਪੋਜੀਸ਼ਨ ਸੀਗੇ ਇਹ ਸਪੀਕਰ ਨੂੰ ਬਾਰ-ਬਾਰ ਮਿਲਦੇ ਸੀ ਪ੍ਰੈਸ ਕਾਨਫਰੰਸ ਕਰਦੇ ਸੀਗੇ ਕਿ بڑے ਛੋਟੇ ਜਲਾਸ ਚਲਾਉਂਦੇ ਸੀ ਜੀ ਕਾਂਗਰਸ ਸਰਕਾਰ ਜਾਂ ਮਗਲੀਆਂ ਅਕਾਲੀ ਸਰਕਾਰਾਂ ਇਹ ਵਧਾ ਕੇ 15 ਦਿਨ ਹੋਣੇ ਚਾਹੀਦੇ ਆ ਜੀ ਕਿਉਂਕਿ 70 ਲੱਖ ਰੁਪਇਆ ਇੱਕ ਦਿਨ ਦੇ ਸੈਸ਼ਨ ਦਾ ਖਰਚਾ ਆਉਂਦਾ ਉਦੋਂ 2021 ਦਾ ਬਿਆਨ ਮੈਂ ਤੁਹਾਨੂੰ ਦਿਖਾਉਣਾ ਹੈ ਨਾ ਲੇਕਿਨ ਖੁਦ ਕੀ ਕਰ ਰਹੇ ਨੇ ਇਹਨਾਂ ਨੇ ਅ ਪਿਛਲਾ اجلاس ਜਿਹੜਾ ਸੀ ਬਜਟ ਦਾ ਉਹ ਸਿਰਫ 7 ਦਿਨ ਦਾ اجلاس ਸੀਗਾ 7th ਸਿਟਿੰਗਸ 7 ਦਿਨ ਦੀ 7th ਸਿਟਿੰਗਸ 6 ਮਹੀਨੇ ਬਾਅਦ ਕਿਉਂਕਿ ਕਨਸਟੀਟਿਊਸ਼ਨ ਆਬਲੀਗੇਸ਼ਨ ਹੈ ਸੰਵਿਧਾਨ ਦੀ ਇਹ ਇੱਕ ਜ਼ਰੂਰਤ ਹੈ ਕਿ ਹਰ ਸਰਕਾਰ ਨੂੰ 6 ਮਹੀਨੇ ਦੇ ਵਿੱਚ ਵਿੱਚ ਸਦਨ ਦੀ ਬੈਠਕ ਬੁਲਾਉਣੀ ਪਵੇਗੀ ਬਸ ਉਸੇ ਹੀ ਬੈਠਕ ਨੂੰ ਬੁਲਾਉਣ ਵਾਸਤੇ ਆਹ ਤੁਸੀਂ ਦੇਖ ਲਓ ਇਹਨਾਂ ਨੇ ਬਹੁਤ ਨਾਮਾਤਰ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ 2 ਸਤੰਬਰ ਤੋਂ ਲੈ ਕੇ 4 ਸਤੰਬਰ ਤੱਕ ਔਰ ਅਗਰ ਤੁਸੀਂ ਇੱਥੇ ਗੌਰ ਕਰੋਗੇ ਜਿਹੜਾ 2 ਸਤੰਬਰ ਕੱਲ ਜਦੋਂ ਵਾਪਸ ਅਸੀਂ ਮਿਲਣਾ ਦੁਪਹਿਰੇ 2 ਵਜੇ ਸਿਰਫ ਉਬਿਚਰੀਜ਼ ਭਾਪ ਕੇ ਜਿਹੜੇ ਲੋਕ ਗੁਜ਼ਰ ਚੁੱਕੇ ਨੇ ਉਹਨਾਂ ਨੂੰ ਸ਼ਰਧਾਂਜਲੀ ਦੇ ਕੇ 10 15 ਮਿੰਟ ਦਾ اجلاس ਕਰਕੇ ਉੱਠ ਜਾਣਾ ਔਰ ਜਦੋਂ ਇਹ ਆਪੋਜੀਸ਼ਨ ਸੀ ਕੀ ਕਹਿੰਦੇ ਹੁੰਦੇ ਸੀ ਆ ਆ ਦੇਖੋ ਤੁਸੀਂ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ 2021 ਨਵੰਬਰ ਦੀ ਹੈ ਜੀ ਕਿ اجلاس ਜਿਹੜਾ ਵਾ ਉਹ ਕਟੋ-ਕਟ 15 ਦਿਨ ਵਧਾਇਆ ਜਾਵੇ ਔਰ ਆ ਇਹਹੀ ਹਰਪਾਲ ਚੀਮਾ ਜਿਹੜਾ ਹੁਣ ਫਾਈਨੈਂਸ ਮਿਨਿਸਟਰ ਆ ਇਹ ਕੀ ਲਿਖ ਰਿਹਾ ਵਾ ਕਿ ਇਹਨਾਂ ਨੇ ਕੁਝਾ ਮਜ਼ਾਕ ਕਰਦਾ ਵਿਧਾਨ ਸਭਾ ਦਾ ਇੱਕ ਦਿਨ ਦਾ 70 ਲੱਖ ਰੁਪਇਆ ਖਰਚਾ ਹੁੰਦਾ ਪੰਜਾਬ ਵਿਧਾਨ ਸਭਾ ਨੂੰ ਚਲਾਉਣ ਲਈ ਇੱਕੀ ਵਿੱਚਾ ਹੁਣ ਕੀ ਕਹਿੰਦੇ ਕਿ ਹੁਣ ਤਾਂ ਖਰਚਾ ਹੋਰ ਵੀ ਵੱਧ ਗਿਆ ਹੋਵੇਗਾ 3 ਸਾਲ ਆਪਣੇ ਹੋਰ ਹੋ ਗਏ ਨੇ ਲੇਕਿਨ ਸੈਸ਼ਨ ਬੁਲਾਇਆ ਸਿਰਫ ਤਿੰਨ ਦਿਨਾਂ ਉਹਨਾਂ ਗੱਲ ਕਰ ਰਹੇ ਸੀਗਾ ਇਹਦੇ ਵਿੱਚ ਪਹਿਲੇ ਦਿਨ ਸ਼ਰਧਾਂਜਲੀ ਫਿਰ ਅੱਗੇ ਕੀ ਹੈਗਾ ਲੈਜਿਸਲੇਟਿਵ ਬਿਜ਼ਨਸ ਅ ਤਿੰਨ ਤਰੀਕ ਨੂੰ ਤੇ ਚਾਰ ਨੂੰ ਲੈਜਿਸਲੇਟਿਵ ਬਿਜ਼ਨਸ ਕਰਕੇ ਸਦਨ ਨੂੰ ਸਾਈਨ ਡਾਇ ਉਠਾ ਦਿੱਤਾ ਜਾਵੇਗਾ ਜਿਹੜਾ ਲੈਜਿਸਲੇਟਿਵ ਬਿਜ਼ਨਸ ਵੀ ਆ ਉਹ ਕੀ ਹੁੰਦਾ ਕਿ ਕੋਈ ਅਮੈਂਡਮੈਂਟ ਕਰਨੀ ਕੋਈ ਕਾਨੂੰਨ ਬਣਾਉਣਾ ਕੋ ਬਿਲ ਲੈ ਕੇ ਆਉਣਾ ਹੁਣ ਸਾਨੂੰ ਜਿਹੜੇ ਬਿਲ ਨੇ ਉਹ ਪਰਸੋਂ 3 ਤਾਰੀਖ ਨੂੰ ਜਦ ਦਿਨ ਲੈਜਿਸਲੇਟਿਵ ਬਿਜ਼ਨਸ ਹੋਵੇਗਾ 10 ਵਜੇ ਇਕੱਠੇ ਹੋਵਾਂਗੇ ਸਾਡੇ ਮੇਜ ਤੇ ਉਸ ਦਿਨ ਬਿੱਲ ਆਉਣਾ ਉਸ ਵੇਲੇ ਜਦੋਂ ਬਿੱਲ ਪਾਸ ਕਰਨ ਦਾ ਟਾਈਮ ਆ ਗਿਆ ਤੇ ਜਿਹੜਾ 4 ਵਾਲਾ ਵੀ ਉਹ 4 ਨੂੰ ਸਵੇਰੇ ਲਿਖਣਗੇ ਤੁਸੀਂ ਦੱਸੋ ਕੋਈ ਅਸੀਂ ਕੰਪਿਊਟਰਸ ਆ ਜੇ ਕਿ ਅਸੀਂ ਐਡਾ ਵੱਡੀ ਅਮੈਂਡਮੈਂਟ ਜਾਂ ਗੁਬੇਲ ਦਾ ਕਾਨੂੰਨ ਉਸੇ ਵਕਤ 5-7 ਮਿੰਟ ਵਿੱਚ ਕਾਗਜ਼ ਦੇ ਕੇ ਤੁਸੀਂ ਬਹਿਸ ਕਰ ਸਕਦੇ ਆਂ ਔਰ ਇਹ ਬਿਲਕੁਲ ਇਨ ਬਿੰਦ ਗੱਲਾਂ ਇਹੀ ਆਪ ਕਰਦੇ ਰਹੇ ਨੇ ਇੱਕ ਵਾਰ ਨਹੀਂ ਸਪੀਕਰ ਨੂੰ ਬਾਰ-ਬਾਰ ਅਮਨ अरोड़ा ਉਸ ਵਕਤ ਹਰਪਾਲ ਚੀਮਾ ਦੇ ਨਾਲ ਸਾਰੇ ਐਮਐਲਏ ਜਾ ਕੇ ਕਿ ਜੀ ਬਹੁਤ ਜਿਹੜਾ ਪੰਜਾਬ ਵਿਧਾਨ ਸਭਾ ਜੀ ਦਾ ਇਹਨੂੰ ਬੜਾ ਬਰਬਾਦ ਕਰਤਾ ਜੀ ਇਹਨਾਂ ਨੇ ਇਹਦੇ ਤੇ ਲੋਕਾਂ ਦੀ ਗੱਲਾਂ ਹੀ ਹੋਣ ਦਿੰਦੇ ਆ ਆ ਦੇਖੋ ਤੁਸੀਂ ਇਹਨਾਂ ਦਾ ਆਪਣਾ ਐਮਐਲਏ ਬੜਾ ਅੱਛਾ ਐਮਐਲਏ ਕੁਮਰ ਵਿਜੇ ਪ੍ਰਤਾਪ ਸਿੰਘ ਉਹਨੇ ਆਪਣੀ ਸੋਸ਼ਲ ਮੀਡੀਆ ਦੇ ਉੱਤੇ 1 ਅਗਸਤ ਦੀ ਪੋਸਟ ਪਾਈ ਆ ਹੁਣੇ ਔਰ ਉਹਨਾਂ ਨੇ ਕਿੰਨੇ ਮੁੱਦੇ ਉਹਨਾਂ ਨੇ ਗਣਾਏ ਨੇ ਸਪੀਕਰ ਨੂੰ ਮਿਲੇ ਜਾ ਕੇ ਉਹਨਾਂ ਦੀ ਇਸ ਪੋਸਟ ਦੇ ਨਾਲ ਤਸਵੀਰ ਕੁਲਤਾਰ ਸਿੰਘ ਸੰਧਵਾ ਦੇ ਨਾਲ ਖੜੇ ਆ ਉਹ ਕਹਿੰਦੇ ਮੈਂ ਚਾਹੁੰਦਾ ਆ ਕਿ ਕਟੋ-ਕਟ ਸੈਸ਼ਨ ਜਿਹੜਾ ਹੈਗਾ ਨਾ ਉਹਨੂੰ ਵਧਾ ਕੇ ਬਿਹਸ ਵਾਸਤ ਰੱਖਿਆ ਜਾਵੇ ਔਰ ਇਹਦੇ ਚ ਅਸੀਂ ਬਰਗਾੜੀ ਦਾ ਇਸ਼ੂ ਚ ਉਠਾਉਣਾ ਚਾਹੁੰਦੇ ਬੇਤਮੀਆ ਦਾ ਉਹ ਤੁਹਾਨੂੰ ਪਤਾ ਕਿ ਲਗਾਤਾਰ ਇਸ ਮਸਲੇ ਦੇ ਉੱਤੇ ਬੜੇ ਵਿਵਾਦੀ ਦੇ ਨਾਲ ਕਮਰ ਵਿੱਚ ਪ੍ਰਤਾਪ ਸਿੰਘ ਬੋਲ ਰਹੇ ਬੈਬਲ ਕਲਾ ਦੀ ਗੋਲੀ ਕਾਣ ਦਾ ਮਸਲਾ ਚਾਹੁੰਦੇ ਆ ਔਰ ਇਸ ਤਰ੍ਹਾਂ ਦਾ ਮਿਨਿਮਮ ਸਪੋਰਟ ਪ੍ਰਾਈਸ ਤੇ ਜਿਹੜੇ ਕਿਸਾਨਾਂ ਦੇ ਕਰਜ਼ੇ ਮੈਂ ਉਹਦੇ ਤੇ ਗੱਲ ਕਰਨਾ ਚਾਹੁੰਨਾ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਦੀ ਸੀਵਰੇਜ ਦੇ ਪਾਣੀ ਦੇ ਮਸਲੇ ਦੀ ਤੇ ਜਿਹੜਾ ਗਾਰਬਜ ਕਲੈਕਸ਼ਨ ਹੈਗਾ ਕੂੜਾ ਹੈ ਸਾਰੇ ਸ਼ਹਿਰ ਦਾ ਉਹਦੀ ਗੰਦਗੀ ਦਾ ਮਸਲਾ ਉਠਾਉਣਾ ਸੀ ਇਹਦੇ 1 ਕਿੱਮ ਲੀ ਦੀ ਡਿਮਾਂਡ ਹੈ ਨਾ 117 एमएलएस ਨੇ ਤੁਸੀਂ ਅੰਦਾਜ਼ਾ ਲਾਓ ਕਿ 117 एमएलए ਜੇਕਰ ਆਪਣੀ ਗੱਲ ਰੱਖਣਾ ਚਾਹਣ ਤੇ ਕੀ ਡੇਢ ਦਿਨ ਦੇ ਸੈਸ਼ਨ ਵਿੱਚ ਇੱਕ ਤਾਂ ਆਪਾ ਸ਼ਰਧਾਂਜਲੀ ਵਿੱਚ ਕੱਟਦੇ ਉਹਨਾਂ 70-80 ਲੱਖ ਰੁਪਇਆ ਕਰੋੜ ਰੁਪਇਆ ਉਹ ਖੂ ਖਾਤੇ ਪਾਤਾ ਇਹਨਾਂ ਨੇ ਕੱਲ ਦਾ ਸਮਝ ਲਓ ਤੇ ਕੀ ਦੋ ਦਿਨ ਜਿਹੜੇ ਬਕਾਇਆ ਨੇ ਉਹਦੇ ਵਿੱਚ 117 एमएलए ਆਪਣੀ ਗੱਲ ਕਹਿ ਸਕਦੇ ਨੇ ਔਰ ਮੈਂ ਤੁਹਾਡੇ ਸਾਹਮਣੇ ਆ ਮੈਂ ਹਰ ਸੈਸ਼ਨ ਵਿੱਚ ਕੱਟੋ-ਕੜਨੀ ਤਾਂ 35-40 ਸਵਾਲ ਦਿੰਦਾ ਹਾਂ ਔਰ ਮੈਂ ਉਹਦੇ ਵਿੱਚ ਜਿਹੜੇ ਮੋਸ਼ਨਸ ਪੇਸ਼ ਕਰਦਾ ਹਾਂ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਕਿ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਨਾ ਬਿਨਾ ਸ਼ਰਤਾਂ ਪੂਰੀਆਂ ਕੀਤੇ ਹਿਮਾਚਲ ਪ੍ਰਦੇਸ਼ ਦੇ ਕਾਨੂੰਨ ਦੀ ਤਰਜ਼ ਤੇ ਉਹਨਾਂ ਨੂੰ ਜ਼ਮੀਨ ਨਾਲ ਲੈਣ ਦਿੱਤੀ ਜਾਵੇ ਉਹਨਾਂ ਨੂੰ ਸਰਕਾਰੀ ਨੌਕਰੀਆਂ ਨ ਦਿੱਤੀਆਂ ਜਾਣ ਉਹਨਾਂ ਨੂੰ ਜਿਹੜਾ ਹੈ ਵੋਟਰ ਨਾ ਬਣਾਇਆ ਜਾਵੇ ਇਹ ਗੱਲ ਮੈਂ 2023 ਜਨਵਰੀ ਦਾ ਇਹ ਬਿੱਲ ਉੱਥੇ ਪ੍ਰਾਈਵੇਟ ਮੈਂਬਰਸ ਬਿਲਕੁਲ ਤੌਰ ਸੰਵਾ ਨੂੰ ਮਿਲ ਕੇ ਦਿੱਤਾ ਹੋਇਆ ਕੋਈ ਉਹਦੇ ਤੇ ਮਸਲਾ ਨਹੀਂ ਕਰਦਾ ਔਰ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਇਹਨਾਂ ਦੇ ਆਪਣੇ ਐਮਐਲਏ ਨੇ ਪਿਛਲੇ ਦਿਨਾਂ 'ਚ ਗੁਰਪ੍ਰੀਤ ਸਿੰਘ ਗੋ삐 ਨੇ ਜਿਹੜੇ ਮੈਂ ਕਹਿੰਦਾ ਕਿ ਬੜਾ ਗਹਿਰਤਮੰਦ ਐਮਐਲਏ ਆ ਜਦੋਂ ਉਹਨੇ ਮਸਲਾ ਉਠਾਇਆ ਜਾ ਕੇ ਬੁੱਡੇ ਦਰਿਆ ਦਾ ਕਿ ਸਾਰਾ ਮਾਲਵਾ ਜਿਹੜਾ ਹੈ ਜਦੋਂ ਸਾਰੇ ਲੋਹਾਨੇ ਸ਼ਹਿਰ ਦੀ ਇੰਡਸਟਰੀਅਲ ਪੋਲੂਸ਼ਨ ਜਾ ਕੇ ਬੁੱਡੇ ਦਰਿਆ ਰਹੀ ਸਤਨੂਚ ਵਿੱਚ ਜਾ ਕੇ ਪੈਂਦੀ ਆ ਉਹ ਕਾਲਾ ਜ਼ਹਿਰ ਵਾਲਾ ਪਾਣੀ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਲੋਕੀ ਫੋਟੋ ਵਰਕਸ ਵਿੱਚ ਪੀਣ ਵਾਲੇ ਪਾਣੀ ਵਾਸਤੇ ਇਸਤੇਮਾਲ ਕਰਦੇ ਆ ਕੈਂਸਰ ਵਧ ਰਿਹਾ ਵਾ ਬਿਮਾਰੀਆਂ ਵਧ ਰੀਆਂ ਨੇ ਕੋੜ ਵਧ ਰਿਹਾ ਹੈ ਇਹ ਗੁਰਪ੍ਰੀਤ ਸਿੰਘ ਗੁੱਗੀ ਨੇ ਆਪਣੇ ਬੜਾਈ ਸਰਕਾਰ ਦਾ ਨੀ ਪੱਥਰ 2022 ਵਿੱਚ ਭਗਵੰਤ ਸਿੰਘ ਮਾਨ ਨੇ ਲੁਧਿਆਣੇ 650 ਕਰੋੜ ਰੁਪਏ ਸੀ ਲਾਵਾਂਗੇ ਨੀ ਪੱਥਰ ਰੱਖਿਆ ਕਿ ਬੁੱਢਾ ਦਰਿਆ ਸਾਫ਼ ਕਰਾਂਗੇ ਗੁਰਪ੍ਰੀਤ ਸਿੰਘ ਗੁੱਗੀ ਨੇ ਉਹ ਨੀ ਪੱਥਰ ਖੁਦ ਹੀ ਤੋੜ ਦਿੱਤਾ ਉਹਨੇ ਕਿਹਾ ਕਿ ਸ਼ਾਇਦ 90% ਪੈਸਾ 650 ਕਰੋੜ ਚੋਂ ਸਰਕਾਰ ਖਰਚ ਚੁੱਕੀ ਆ ਲੇਕਿਨ ਉਹਨੇ ਦਿਖਾਤਾ ਕਿ ਸਾਰਾ ਪਾਣੀ ਜਿਹੜਾ ਉਹ ਬਿਲਕੁਲ ਜ਼ਹਿਰੀਲਾ ਤੇ ਕਾਲਾ ਬੁੱਢੇ ਦਰਿਆ ਦਾ ਇੱਕ ਨਵੇਂ ਪੈਸੇ ਦਾ ਉਹਦੇ ਚ ਕੋਈ ਚੇਂਜ ਨਹੀਂ ਆਇਆ ਥੈਟ ਮੀਨ ਸਾਡਾ ਲਗਭਗ ਸਮਝੋ 600 ਕਰੋੜ ਰੁਪਏ ਡਾਊਨ ਦ ਰੇਨ ਗਿਆ ਫਿਸਟ ਗਿਆ ਇਸ ਵਸਲੇ ਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਗੱਲ ਕਰਨੀ ਸੀ ਕਿਉਂਕਿ ਬਹੁਤ ਸਾਰੇ ਐਕਟਿਵਿਸਟ ਜਿਹੜੇ ਜਿਹੜੇ ਮੱਤੇਵਾੜੇ ਵਾਲਾ ਜਿਹੜਾ ਵਾਤਾਵਰਣ ਪ੍ਰੇਮੀ ਲੋਕਾਂ ਨੇ ਪਿਛਲੇ ਦਿਨਾਂ ਚ ਇਕੱਠ ਕੀਤਾ ਉਹਨਾਂ ਨੇ ਅਲਟੀਮੇਟਮ ਦਿੱਤਾ ਗਵਰਨਮੈਂਟ ਨੂੰ ਕਿ ਅਸੀਂ ਜੇ ਤੁਸੀਂ ਬੁੱਢਾ ਦਰਿਆ ਸਾਫ਼ ਨਾ ਕੀਤਾ ਤੇ ਸੋ ਇਤੇ ਕਰੋ ਸਾਡੇ ਐਸੀ ਸਕਾਲਰਸ਼ਿਪ ਹੈ ਬੱਚਿਆਂ ਦੀ 933 ਕਰੋੜ ਰੁਪਏ ਪੰਜਾਬ ਸਰਕਾਰ ਇਸ ਕਰਕੇ ਇਸਤੇਮਾਲ ਨਹੀਂ ਕਰ ਸਕਦੀ ਕੇਂਦਰ ਦਾ ਕਿਉਂਕਿ 250 ਕਰੋੜ ਰੁਪਏ ਆਪਣੀ ਮੈਚਿੰਗ ਗ੍ਰਾਂਟ ਦੀ ਭਾਈ ਬਹੁਤ ਸਾਰੀਆਂ ਭਰਤੀਆਂ ਜਿਹੜੀਆਂ ਸਬ ਇਨਸਪੈਕਟਰਸ ਦੀਆਂ ਬੋਲਦਾਰਾਂ ਦੀਆਂ ਸ਼ਾਇਦ ਫਾਇਰ ਬ੍ਰਿਗੇਡ ਵਾਲਿਆਂ ਦੇ ਇਸ਼ੂਸ ਨੇ ਬਹੁਤ ਸਾਰੇ ਇਸ਼ੂਸ ਜਿਹੜੇ ਨੇ ਉਹਨਾਂ ਦੀਆਂ ਜਿਹੜੀਆਂ ਨਿਯੁਕਤੀ ਪੱਤਰ ਨੇ ਉਹ ਡੱਡਕ ਰਹੇ ਨੇ ਹਵਾ ਦੇ ਵਿੱਚ EMPLOYEES ਦੀਆਂ ਗੱਲਾਂ ਕਰਨ ਵਾਲੀਆਂ ਸੀਗੀਆਂ ਔਰ ਜਿੱਦਾਂ ਮੈਂ ਕਿਹਾ ਕਿ ਬੇਦਬੀ ਦਾ ਮਸਲਾ ਬਹੁਤ ਇੰਪੋਰਟੈਂਟ ਹੈ ਡੇਰਾ ਸੱਚਾ ਸੌਦਾ ਦਾ ਜਿਹੜਾ ਸਾਧ ਹੈ ਉਹਦੇ ਖਿਲਾਫ ਜਿਹੜੀ 295A ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀ ਉਹ ਪਿਛਲੇ 2 ਸਾਲ ਤੋਂ ਭਗਵੰਤ ਮਾਨ ਆਪਣੇ ਮੇਜੂ ਦੇ ਉੱਤੇ ਦੱਬ ਕੇ ਬੈਠਾ ਹੋਇਆ ਅਸੀਂ ਇਹ ਗੱਲ ਉੱਥੇ ਕਰਨਾ ਚਾਹੁੰਦੇ ਹਾਂ ਔਰ ਜਿੰਨੀਆਂ ਟ੍ਰਾਇਲ ਸੀਗੀਆਂ ਉਹ ਸਾਰੀਆਂ ਉਹਨਾਂ ਨੇ ਫਰੀਦਕੋਟ ਦੀ ਅਦਾਲਤਾਂ ਵਿੱਚੋਂ ਟਰਾਂਸਫਰ ਕਰਾ ਲਈਆਂ ਚੰਡੀਗੜ੍ਹ ਨੂੰ ਔਰ ਉਹਨਾਂ ਤੇ ਉਹਨੂੰ ਸਟੇ ਕਰਾਤਾ ਤੇ ਆਪਾਂ ਛੋਟੀ ਛੋਟੀ ਗੱਲ ਵਾਸਤੇ ਸੁਪਰੀਮ ਕੋਰਟ ਵਿੱਚ ਜ਼ਮਾਨਤਾਂ ਕੈਨਸਲ ਕਰਾਉਣ ਲਈ ਮੇਰੇ ਜ਼ਮਾਨਤ ਕੈਨਸਲ ਕਰਾਉਣ ਲਈ 50 ਲੱਖ ਰੁਪਏ ਦਾ ਇੱਕ ਦਿਨ ਦਾ ਵਕੀਲ ਖੜਾ ਕੀਤਾ ਸੀ ਦੋ ਕੜੇ ਕੀਤੇ ਸੀ ਕਰੋੜਾਂ ਰੁਪਏ ਤੁਸੀਂ ਬਰਬਾਦ ਕਰਦੇ ਲੇਕਿਨ ਬੇਅਦਬੀ ਦੀ ਟ੍ਰਾਇਲ ਨੂੰ ਅੱਗੇ ਲਿਜਾਣ ਵਾਸਤੇ ਐ ਐਸਐਲਪੀ ਫਾਈਲ ਨਹੀਂ ਕੀਤੀ ਕੋ ਪਟੀਸ਼ਨ ਫਾਈਲ ਨਹੀਂ ਕੀਤੀ ਡੇਰਾ ਮੰਦੂ ਤੁਸੀਂ ਸਦਾ ਸਦਾ ਡੇਰਾ ਸੱਚਾ ਸੌਦਾ ਦੇ ਅਪਰਾਧੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਕਰਨ ਦਾ ਉਹਨਾਂ ਨੂੰ ਲਾਹਾ ਦੇ ਰਹੇ ਹੋ ਬੇਬਲ ਕਲਾਂ ਦੇ ਕਾਤਲਾਂ ਨੂੰ ਤੁਸੀਂ ਛੋਟ ਦੇ ਰਹੇ ਹੋ ਡਰੱਗਸ ਦੀ ਗੱਲ ਕਰਨੀ ਪੰਜਾਬ ਦੇ ਵਿੱਚ ਅਸੀਂ ਤੁਸੀਂ ਦੇਖ ਰਹੇ ਹੋ ਉਹ ਦਿਨ ਤਾਂ ਚਲੋ ਭਗਵੰਤ ਮਾਨ ਨੇ ਸ਼ੀਸ਼ੇ ਮੋੜੇ ਖੜ ਕੇ ਕਹਿਤਾ ਜੀ ਕਿ ਗੱਲ ਹੀ ਕੋਈ ਨਹੀਂ ਅਸੀਂ ਨਸ਼ਾ ਜਿਹੜਾ ਹੈ ਉਹ ਬਸ ਅਗਲੀ ਅਗਸਤ ਤੱਕ ਜਾਂ ਪਤਾ ਨਹੀਂ ਅਗਲੀ 26 ਜਨਵਰੀ ਤੱਕ ਖਤਮ ਕਰ ਦਿਆਂਗੇ ਐਲਾਨਾ ਨਾਲ ਥੋੜਾ ਖਤਮ ਹੋ ਸਕਦੀਆਂ ਤੁਸੀਂ ਉਹਦੇ ਵਾਸਤੇ 2.5 ਸਾਲ ਵਿੱਚ ਕੀ ਕਾਰਗੁਜ਼ਾਰੀ ਕੀਤੀ ਹੈ ਪਾਈ ਸਾਲ ਵਿੱਚ ਤੁਸੀਂ ਕੀ ਐਫਰਟਸ ਕਰਕੇ ਇਹਨੂੰ ਜੜੋਂ ਪੱਟਣ ਦੀ ਕੋਸ਼ਿਸ਼ ਕੀਤੀ ਆ ਸਿਰਫ ਐਨਡੀਪੀਐਸ ਦੇ ਪਰਚੇ ਕਰਕੇ ਸੈਂਕੜੇ ਹਜ਼ਾਰਾਂ ਬੰਦੇ ਜ਼ਿਲ੍ਹਾ ਤੱਕ ਤੇ ਤਾਂ ਕੋਈ ਇਨਸਾਫ ਨਹੀਂ ਹੋਇਆ ਔਰ ਜਦੋਂ ਇਹ 15 ਅਗਸਤ ਨੂੰ ਦਿਖਾ ਰਿਹਾ ਸੀਗਾ ਕਿ ਮੈਂ ਨਸ਼ੇ ਖਤਮ ਕਰਦ ਰਹੇ ਨੇ 26 ਜਨਵਰੀ ਤੱਕ ਉਦੋਂ ਇੱਕ ਡਾਕਟਰ ਗਿੱਲ ਨੇ ਚਮਕੌਰ ਸਾਹਿਬ ਐਸ਼ ਹੈ ਤੁਹਾਨੂੰ ਦਾ ਹਸਪਤਾਲ ਉਹਨਾਂ ਨੇ ਇੱਕ ਨੌਜਵਾਨ ਦੀ ਜਿਸਮ ਦਿਖਾਤਾ ਛਲਨੀ ਜਿੱਦਾ ਗੋਲੀਆਂ ਨਾਲ ਛਲਨੀ ਹੋਇਆ ਹੁੰਦਾ ਨਾ ਟੀਕੇ ਨਾਲ ਲਾ ਕੇ ਟੀਕੇ ਲਾ ਲ ਕੇ ਉਸਨੂੰ ਔਰ ਰੋਜ਼ ਬੱਚੇ ਮਾਰਦੇ ਨੇ ਔਰ ਡਰੱਗਸ ਦਾ ਮਸਲਾ ਬਹੁਤ ਇੰਪੋਰਟੈਂਟ ਅਸੀਂ ਵਿਧਾਨ ਸਭਾ ਆਪਣੇ ਸਾਰੇ ਹਲਕਿਆਂ ਦੇ ਵਿੱਚ ਸਾਡੇ ਪਿਛਲੇ 2.5 ਸਾਲ ਤੋਂ ਇੱਕ ਨਵੇਂ ਪੈਸੇ ਦਾ ਡਿਵੈਲਪਮੈਂਟ ਦਾ ਕਾਰਜ ਨਹੀਂ ਹੋਇਆ ਕੋਈ ਪੈਸਾ ਨਹੀਂ ਲੱਗਾ ਪਿੰਡਾਂ ਦੇ ਵਿੱਚ ਜਿਹੜੇ ਪੈਸੇ ਸਿੱਕੇ ਮੰਗਤੀਆਂ ਸਰਕਾਰਾਂ ਦੇ ਕੋਲ ਉਹ ਰੋਕ ਛੱਡੇ ਜਾਂ ਵਾਪਸ ਲੈ ਲੇ ਸਿਮਿਲਰਲੀ ਮਿਨਿਸਪਲ ਕਮੇਟੀਆਂ ਵਿੱਚ ਨਗਰ ਪੰਚਾਇਤਾਂ ਵਿੱਚ ਕੋਈ ਕੰਮ ਨਹੀਂ ਆ ਪਿੰਡਾਂ 'ਚ ਗੰਦਗੀ ਦੇ ਢੇਰ ਲੱਗੇ ਹੋਏ ਨੇ ਅਸੀਂ ਇਹ ਗੱਲ ਕਰਨਾ ਚਾਹੁੰਦੇ ਸੀ ਪੰਚਾਇਤਾਂ ਚੋਣਾ ਚੋਰ ਦਰਵਾਜ਼ੇ ਰਹਿ ਮੇਰਾ ਖਿਆਲ ਕਿਸੇ ਸਰਕਾਰ ਨੇ ਇੰਨਾ ਗੁਪਤ ਨਹੀਂ ਰੱਖਿਆ ਸਿਸਟਮ ਇਹਨਾਂ ਨੇ 2023 ਦੇ ਦਸੰਬਰ ਵਿੱਚ ਬਾਰਡ ਬੰਦੀ ਕੀਤੀ ਹੈ ਤੇ 7 ਜਨਵਰੀ ਨੂੰ 2024 ਨੂੰ ਇੱਕ ਵੋਟਰ ਸੂਚੀ ਅਪਡੇਟ ਕਰਕੇ ਆਪਣੇ ਦਫ਼ਤਰਾਂ ਦੇ ਅੰਦਰ ਲਮਾਰੀਆਂ ਦੇ ਵਿੱਚ ਲੌਕ ਕਰਕੇ ਲੁਕੋ ਕੇ ਰੱਖ ਲੀਆਂ ਬਹੁਤ ਸ਼ੋਰ ਮਚਾਉਣ ਨਾਲ ਬਹੁਤ ਸ਼ੋਰ ਮਚਾਉਣ ਨਾਲ ਥਲੇ ਚੰਦ ਚੰਦ ਬੰਦਿਆਂ ਨੂੰ ਲਿਸਟਾਂ ਦਿੱਤੀਆਂ ਜਾ ਰਹੀਆਂ ਤੇ ਉਹ ਕਿੱਦਾਂ ਇਲੈਕਸ਼ਨ ਲੜਨਗੇ ਜਾ ਕੇ ਜਿਉਂਥੇ ਕਿਵੇਂ ਜਮਹੂਰੀਅਤ ਦਾ ਜਿਹੜਾ ਆਪਾਂ ਗੱਲ ਨੇ ਕਿ ਗ੍ਰਾਸ ਰੂਟ ਡੈਮੋਕ੍ਰੇਸੀ ਆ ਉਹਦੇ ਇਸ ਕਿਦਾਂ ਪਾਰਟਿਸਿਪੇਟ ਕਰਨਗੇ ਲਾਅ ਐਂਡ ਆਰਡਰ ਐਨਆਰਆਈ ਦੀ ਕਤਲੋਗਾਰਦ ਹੋ ਰਹੀ ਆ ਰੈਂਸਮ ਨਾਲ 5 ਕਰੋੜ ਰੁਪਏ ਨਹੀਂ ਦੇ ਸਕੋ ਕਿ ਦਸਰੇ ਆ ਪੁਲਿਸ ਨੂੰ ਕਿ ਮੈਨੂੰ ਧਮਕੀਆਂ ਆ ਰਹੀਆਂ ਉਹਦਾ ਕਤਲ ਹੋ ਜਾਂਦਾ ਵਾ ਦਿਨ ਦਿਹਾੜੇ ਚੋਰੀਆਂ ਪਸ਼ੂ ਚੋਰੀ ਹੋਦੇ ਚੋਰੀ ਹੋ ਰਹੇ ਨੇ ਪਿੰਡਾਂ ਚ ਔਰਤਾਂ ਦੀਆਂ ਕੰਨਾਂ ਦੀਆਂ ਪਾਲੀਆਂ ਇਦਾਂ ਕੰਨ ਸਮੇਤ ਪਾੜ ਕੇ ਲੈ ਜਾਂਦੇ ਨੇ ਅਸੀਂ ਇਹ ਸਾਰੀਆਂ ਗੱਲਾਂ ਕਿੱਥੇ ਕਰਾਂਗੇ ਦੱਸੋ ਮੈਨੂੰ ਸਮਝਾਓ ਔਰ ਵਿਧਾਨ ਸਭਾ ਸਭ ਤੋਂ ਇੰਪੋਰਟੈਂਟ ਜਿਹੜਾ ਪਲੇਟਫਾਰਮ ਸੀਗਾ ਮੈਂ ਸਮਝਦਾ ਕਿ ਉਹ ਉਹਦਾ ਕੋਚਾ ਮਜ਼ਾਕ ਜਿਹਨੂੰ ਕਹਿੰਦੇ ਨੇ ਉਹ ਨੂੰ ਐਵੇਂ ਟਿੱਚ ਸਮਝ ਕੇ ਅਖੇ ਜਿਸੀ ਲਾਈਵ ਸ਼ੁਰੂ ਕਰ ਦਿੱਤਾ ਲਾਈਵ ਫਰਾਡ ਆ ਸਪੀਕਰ ਦੇ ਹੱਥ ਵਿੱਚ ਮਾਈਕ ਹੈ ਸਪੀਕਰ ਦੇ ਹੱਥ ਵਿੱਚ ਕੈਮਰਾਸ ਨੇ ਜਦੋਂ ਆਦਮੀ ਕੋਈ ਜਿਹਨੂੰ ਨਹੀਂ ਦਿਖਾਉਣਾ ਚਾਹੁੰਦੇ ਉਹਦਾ ਮਾਈਕ ਆਫ ਕਰ ਦਿੰਦੇ ਨੇ ਗੱਲ ਮੁੱਕ ਜਾਂਦੀ ਹੈ ਪਰ ਤੁਸੀਂ ਦੇਖ ਰਹੇ ਕਿ ਸਿਰਫ ਟ੍ਰੈਜਰੀ ਬੈਂਚਸ ਰੂਲਿੰਗ ਪਾਰਟੀ ਦੇ ਮੰਤਰੀਆਂ ਦੇ ਐਮਐਲਏ ਦੇ ਉੱਤੇ ਪੂਰੇ ਪੂਰੇ ਫਰੇਮ ਲਾ ਕੇ ਕੈਮਰੇ ਸੋ ਮੈਨੂੰ ਅਫਸੋਸ ਨਾਲ ਇਹ ਕਹਿਣਾ ਪੈ ਰਿਹਾ ਕਿ ਯਾਰ ਉਹ ਆਪਾਂ ਲੋਕਾਂ ਨੇ ਵੋਟਾਂ ਤਾਂ ਬਹੁਤ ਪਾਈਆਂ ਇਹਨਾਂ ਨੂੰ ਔਰ 92 ਐਮਐਲਏ ਚਤਾ ਕੇ ਤੁਸੀਂ ਭੇਜੇ ਇਸ ਉਮੀਦ ਨਾਲ ਕਿ ਇਹ ਮਗਲੀਆਂ ਸਰਕਾਰਾਂ ਨਾਲੋਂ ਕੁਝ ਬਿਹਤਰ ਕਰਨਗੇ ਲੇਕਿਨ ਹਾ ਹਾਕਾਰ ਮਚੀ ਹੋਈ ਆ ਸਾਰੇ ਪਾਸੇ ਤੁਸੀਂ ਦੇਖ ਰਹੇ ਹੋ ਤੇ ਕਿਸੇ ਵੀ ਖੇਮੇ ਵਿੱਚ ਕਿਸੇ ਫੀਲਡ ਵਿੱਚ ਇਹ ਕਿਤੇ ਵੀ ਕੋਈ ਇੰਪਰੂਵਮੈਂਟ ਨਹੀਂ ਲਿਆ ਸਕੀ ਹਲੇ ਤਾਂ ਮੈਂ ਕਰਜ਼ੇ ਦੀ ਗੱਲ ਕਰਨੀ ਸੀ ਤੁਹਾਡੇ ਨਾਲ 374000 ਕਰੋੜ ਰੁਪਿਆ ਕਰਜ਼ਾ ਹੋ ਗਿਆ ਮੇਰੇ ਵੀਰੋ ਪੰਜਾਬ ਦੇ ਉਹ ਜਾਗੋ ਇਹ ਕਰਜ਼ਾ ਆਪਣੇ ਤੇ ਆ ਸਰਕਾਰ ਤੇ ਨਹੀਂਗਾ ਇਸ ਦਾ ਵਿਆਜ ਟੱਟੋ-ਕੱਟ 32-33000 ਕਰੋੜ ਰੁਪਿਆ ਵਿਆਜ ਭਰ ਰਹੇ ਨੇ ਕੱਲ ਤੁਸੀਂ ਦੇਖ ਲਿਆ ਰਿਪੋਰਟਸ ਆਈਆਂ ਕਿ 24000 ਕਰੋੜ ਰੁਪਿਆ ਮੁਫਤ ਬਿਜਲੀ ਦੀ ਸਬਸਿਡੀ ਦਾ ਬਿੱਲ ਪੰਜਾਬ ਬਿਜਲੀ ਬੋਰਡ ਦੇ ਸਿਰ ਤੇ ਇਹਨਾਂ ਨੂੰ ਸਰਕਾਰ ਨੂੰ ਦੇਣਾ ਪਵੇਗਾ ਜਿਹਦੇ ਵਿੱਚ ਮਗਰਮੀਆ ਸਰਕਾਰਾਂ ਨੇ ਟਿਊਬਵੈਲ ਕਿਉਂਕਿ ਸਾਡਾ ਦਰਿਆ ਹੀ ਪਾਣੀ ਦਾ ਅਸੀਂ ਇਸਤੇਮਾਲ ਨਹੀਂ ਕਰ ਸਕੇ ਦੇ ਚੁੱਕੇ ਹਾਂ 14 ਲੱਖ ਟਿਊਬਵੈਲ ਨਾਲ ਬਿਜਲੀ ਅਸੀਂ ਇਸਤੇਮਾਲ ਕਰ ਕਰਕੇ ਉਹਦਾ ਪਾਵਰ ਸਬਸਿਡੀ ਦਾ ਬਿੱਲ ਇਟਾ ਵੱਡਾ ਹੋ ਗਿਆ ਉਹ ਜਿਹੜੇ ਇਹਨਾਂ ਨੇ ਜ਼ੀਰੋ ਬਿੱਲ ਪ੍ਰੋਮਿਸ ਕੀਤੇ ਸੀਗੇ ਇਹਦੇ ਵਿੱਚ ਬੇਤਹਾਸ਼ਾ ਕਰਨੀ ਹੁਣ ਕਰਕੇ ਉਹ ਲੋਕਾਂ ਨੇ ਸੋਚਿਆ ਕਿ ਅਗਰ 600 ਯੂਨਿਟ ਫ੍ਰੀ ਮਿਲਦੀ ਤਾਂ ਕਿਉਂ ਨਾ ਆਪਾਂ 1 ਮੀਟਰ ਦੀ ਬਜਾਏ 2 ਜਾਂ 3 ਮੀਟਰ ਕਰ ਲਈਏ ਮੀਟਰਾਂ ਦੀ ਨਫਰੀ ਬਹੁਤ ਜ਼ਿਆਦਾ ਗਿਣਤੀ ਵਧ ਗਈ ਆ ਔਰ ਸਰਕਾਰ ਇਸ ਵਕਤ ਹਾਲਾਤ ਇਹ ਨੇ ਕਿ ਕਦੀ 700 ਕਰੋੜ ਰੁਪਏ ਮੰਗਣ ਜਾਂਦੀ ਆ RBI ਦੇ ਕੋਲ ਕਦੀ 2.5 ਹਜ਼ਾਰ ਕਰੋੜ ਰੁਪਏ ਤਨਖਾਹਾਂ ਦੇਣ ਚੁੱਕੇ ਪੈਸੇ ਨਹੀਂ ਨੇ ਸੋ ਇਹ ਸਾਰੀਆਂ ਗੱਲਾਂ ਕਿੱਥੇ ਡਿਸਕਸ ਹੋਣੀਆਂ ਸੀਗੀਆਂ ਪੰਜਾਬ ਵਿਧਾਨ ਸਭਾ ਦੇ ਪਲੇਟਫਾਰਮ ਤੇ ਔਰ ਮੈਂ ਸਮਝਦਾ ਕਿ ਘਟੋ ਘਟ ਕਿਉਂਕਿ 6 ਮਹੀਨੇ ਬਾਅਦ ਤੁਸੀਂ ਸੈਸ਼ਨ ਬੁਲਾਉਣਾ ਹੁੰਦਾ ਘਟੋ ਘਟ 15 ਦਿਨ ਦਾ ਸੈਸ਼ਨ ਤਾਂ ਬੁਲਾਇਆ ਜਾਵੇ ਤੁਸੀਂ ਆਪ ਹੀ ਕਹਿੰਨੇ ਮੈਂ ਨਹੀਂ ਕਹਿ ਰਿਹਾ ਆ ਤੁਹਾਡੀ ਹੀ ਜ਼ੁਬਾਨ ਮੈਂ ਕਹਿ ਰਿਹਾ ਆ ਵਾਕੇ ਸੈਸ਼ਨ ਜਿਹੜਾ ਵਾ ਉਹ 15 ਦਿਨ ਵਧਾਇਆ ਜਾਵੇ ਮੈਂ ਤਾਂ ਵਧਾਇਆ ਨਾ ਜਾਵੇ ਮੈਂ ਕਹਿੰਦਾ 15 ਦਿਨ ਦਾ ਸੈਸ਼ਨ ਕਿੱਟੋ-ਕੱਟੇ ਨਵਾਰੀ ਸਾਲ ਵਿੱਚ ਇੱਕ ਜਿਹੜਾ ਬਜਟ ਇਸ ਲਾਸ ਹੁੰਦਾ ਇੱਕ ਮੌਨਸੂਨ ਸੈਸ਼ਨ ਤੇ ਇੱਕ ਜਿਹੜਾ ਹੈ ਵਿంటర్ ਸੈਸ਼ਨ ਹੁਣ ਮੈਨੂੰ ਨਹੀਂ ਲੱਗਦਾ ਕਿ ਆਪਾਂ ਸਪਟੰਬਰ ਚ ਆ ਗਏ ਆ ਮੈਨੂੰ ਨਹੀਂ ਲੱਗਦਾ ਇਹਨਾਂ ਨੇ ਸਰਦ ਰੁੱਤ ਦਾ ਜਿਹੜਾ ਸੈਸ਼ਨ ਹੈ ਉਹ ਬੁਲਾਉਣਗੇ ਉਹਨੂੰ ਵੀ ਟਰਕਾ ਕੇ ਅੱਗੇ ਲੈ ਜਾਣਗੇ ਸੋ ਆਹ ਹੈ ਅਸਲੀਅਤ ਅਖੌਤੀ ਬਦਲਾਅ ਤੇ ਆ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਨੂੰ ਬਹੁਤ ਸੁਧਾਰ ਕਰਾਂਗੇ ਔਰ ਮਾਫ ਕਰਨਾ ਹਲੇ ਅਖੀਰੀ ਗੱਲ ਮੈਂ ਤੁਹਾਨੂੰ ਰੁਕਣੀ ਮੈਂ ਰਿਹਾ ਜਿਹੜੀਆਂ ਗੱਲਾਂ ਮੋਦੀ ਤੇ ਇਲਜ਼ਾਮ ਲਾਉਂਦੇ ਨੇ ਕਿ ਮੋਦੀ ਨੇ ਬਰਬਾਦ ਕਰਤਾ ਗੋਦੀ ਮੀਡੀਆ ਬਣਾ ਲਿਆ ਉਧਰੋਂ ਵੱਧ ਗੋਦੀ ਕੇਜੀ ਮੀਡੀਆ ਤੁਸੀਂ ਪੰਜਾਬ ਦੇ ਵਿੱਚ ਬਣਾ ਕੋਈ ਮੇਨਸਟ੍ਰੀਮ ਮੀਡੀਆ ਚੰਗੀ ਖਬਰ ਤੋਂ ਖੋਣ ਨੂੰ ਤੇ ਆਪ ਨਹੀਂ ਗਾ ਬਸ ਸਰਕਾਰ ਦੇ ਸੋਲੇ ਗਾਇਆ ਜਾ ਰਹੇ ਨੇ ਬੋਰਡ ਲਾਤੇ ਸਾਰੇ ਪੰਜਾਬ ਦੇ ਵਿੱਚ ਦੂਜੇ ਰਾਜਾਂ ਦੇ 에ਰਪੋਰਟਾਂ ਤੇ ਦੂਜੇ ਚੰਡੀਗੜ੍ਹ ਦਾ ਯੂਟੀ ਦੇ ਵਿੱਚ ਜਾ ਕੇ ਇਲੈਕਟ੍ਰੋਨਿਕ ਬੋਰਡ ਦੇਖੋ ਰਾਤ ਨੂੰ ਜਗਮਗ ਕਰਦੇ ਨੇ ਸਾਡਾ ਸ਼ਹਿਦ ਸਿੰਘ ਕਿਤੇ ਕਰੋੜ ਰੁਪਏ ਇਹਨਾਂ ਫਾਲਟ ਦੀ ਪਬਲਿਸਿਟੀ ਦੇ ਖਰਚ ਕਰਦਾ ਦੂਜਾ ਕਹਿੰਦੀ ਸੀ ਮੋਦੀ ਈਡੀ ਔਰ ਸੀਬੀਆਈ ਦਾ ਦੁਰਉਪਯੋਗ ਕਰ ਰਿਆ ਤੁਹਾਡੇ ਸਾਹਮਣੇ ਆ ਪੰਜਾਬ ਦੇ ਵਿੱਚ ਕਿ ਇਸ ਵਕਤ ਜਿੰਨੀ ਬਦਲਾਕੂਰੀ ਆਪਣੇ ਸਿਆਸੀ ਵਿਰੋਧੀਆਂ ਦੇ ਨਾਲ ਭਗਵੰਤ ਮਾਨ ਨੇ ਵਿਜੀਲੈਂਸ ਤੇ ਪੁਲਿਸ ਦਾ ਮਿਸਯੂਜ਼ ਕਰਕੇ ਕੀਤੀ ਹੈ ਝੂਠੇ ਪਰਚੇ ਦਰਜ ਕੀਤੇ ਨੇ ਮੇਰੇ ਤੇ ਪੰਜ ਕ੍ਰਿਮੀਨਲ ਕੇਸਸ ਦਰਜ ਕੀਤੇ ਨੇ ਕੀ ਮੈਂ ਗੁਨਾਹ ਕਰਦਾ ਕਿ ਮੈਂ ਕੋਈ ਡਰਗ ਮਾਫੀਆ ਲੱਗਦਾ ਔਰ ਜਿਹੜਾ ਕੇਸ ਮੇਰੇ ਤੇ ਬਣਾਇਆ ਭਗਵੰਤ ਮਾਨ ਮੇਰਾ ਸਪੋਰਟਰ ਸੀ 2017 ਚ ਇਸ ਨੇ ਆ ਕੇ ਪਬਲਿਕ ਡੋਮੇਨਸ ਕਿਹਾ ਕਿ ਖੇਰੇ ਨਾਲ ਬੜਾ ਤੱਕਾ ਉਸੇ ਕੇਸ ਵਿੱਚ ਗ੍ਰਿਫਤਾਰ ਕਰ ਲਿਆ ਤੇ ਫਿਰ ਤੁਹਾਡੇ ਤੇ મોદી ਤੇ ਬੀਜੇਪੀ ਦੇ ਵਿੱਚ ਕੀ ਫਰਕ ਹੈ ਮੈਂ ਸੁਸੋਡੀਆਂ ਸਾਹਿਬ ਤੁਹਾਨੂੰ ਇਹ ਪੁੱਛਣਾ ਚਾਹਨਾ ਹਾਂ ਕੇਜਰੀਵਾਲ ਸਾਹਿਬ ਤੁਸੀਂ ਅੰਦਰੋਂ ਤੁਹਾਨੂੰ ਪੁੱਛਣਾ ਚਾਹਨਾ ਹਾਂ ਤੁਸੀਂ ਇੱਥੇ ਉੱਥੇ ਸ਼ੋਰ ਮਚਾਉਂਦੇ ਹੋ ਕਿ મોદી ਨੇ ਬਹੁਤ ਜ਼ਿਆਦਾ ਗੱਲਰ ਮਚਾਇਆ ਮਿਸਯੂਜ਼ ਕਰ ਰਿਹਾ ਤਾਨਾਸ਼ਾਹ ਵਾ ਤੇ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ ਦਰਬਾਰ ਸਾਹਿਬ ਮੱਥਾ ਟੇਕ ਜਾਂਦੇ ਹੋ ਤੁਸੀਂ ਪਰ ਕੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਦੇ ਚਰਨਾਂ ਵਿੱਚ ਬੈਠ ਕੇ ਇਹ ਅਹਿਸਾਸ ਕੀਤਾ ਕਿ ਤੁਸੀਂ ਕੀ ਪੰਜਾਬ ਦੇ ਵਿੱਚ ਇਸ ਵਕਤ ਕਰ ਰਹੇ ਹੋ ਔਰ ਇਥੇ ਇਕੱਲਾ ਮੇਰੇ ਖਿਲਾਫ ਨਹੀਂ ਜਿੰਨਾ ਕੋਈ ਬੋਲਿਆ ਜਿਹੜਾ ਕੋਈ ਐਕਟੀਵਿਸਟ ਬੋਲਿਆ ਚੱਕ ਕੇ ਢਾਕੇ ਉਹਨੂੰ ਜਿੱਲਾਂ ਵਿੱਚ ਸੁੱਟ ਲਤਾ ਤੇ ਆਪਣੇ ਮਿਨਿਸਟਰਸ ਇਹਨਾਂ ਦੇ ਕਟਾਰੂ ਚੱਕ ਵਰਗੇ ਆ ਬਲਕਾਰ ਸਿੰਘ ਦੀ ਤਸਵੀਰ ਵੀ ਡੋਆ ਗਈ ਆ ਮਾਨੂੰ ਕੇ ਨੇ ਇੱਕ ਐਨ ਆਰ ਆਈ ਦੀ ਕੋਠੀ ਤੇ ਕਬਜ਼ਾ ਕਰਤਾ ਪਤਾ ਨਹੀਂ ਕਿੰਨੇ ਐਮ ਐਲ ਏ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਕਰਦੇ ਦਰਿਆਵਾਂ ਦਾ ਬਲਾਕਕਾਰ ਕਰ ਰਹੇ ਨੇ ਉਹਨੂੰ ਐਕਸ਼ਨ ਅਗੇਂਸਟ ਇਸ ਸਾਰੀਆਂ ਜਿਲਾਂ ਕਿੱਥੇ ਚੱਕਾਂਗੇ ਸ ਮੈਂ ਪੁੱਛਣਾ ਚਾਹੁੰਦਾ ਔਰ ਮੈਨੂੰ ਖੁਸ਼ਸਾਣਾ ਕਹਿਣਾ ਪੈਂਦਾ ਕਿ ਪੰਜਾਬ ਦੇ ਵਿੱਚ ਕੋਈ ਪਲੈਟਫਾਰਮ ਨਹੀਂ ਰਹਿਣ ਦਿੱਤਾ ਜਿੱਥੇ ਅਸੀਂ ਜਾ ਕੇ ਆਪਣੀ ਗੱਲ ਕਹਿ ਸਕੀਏ ਗੌਰ ਵਿਧਾਨ ਸਭਾ ਦਾ ਇੱਕੋ ਸਾਡੇ ਕੋਲ ਪਲੈਟਫਾਰਮ ਸੀ ਤੇ ਉਹਦਾ ਇਹਨਾਂ ਨੇ ਮਜ਼ਾਕ ਉਡਾ ਕੇ ਰੱਖਤਾ ਬਸ ਕੱਲ ਸ਼ੁਰੂ ਕਰਕੇ ਤੇ 4 ਤਰੀਕ ਨੂੰ ਰੱਦ ਕਰਕੇ ਕਹਿਣਗੇ ਜੀ ਬੜਾ ਸੀ ਪ੍ਰਾਪਤੀਆਂ ਕਰ ਲੀਆਂ ਸੋ ਦੋਸਤੋ ਇਹ ਮੇਰਾ ਅੱਜ ਦਾ ਵਿਸ਼ੇ ਸੀਗਾ ਇਹ ਇਕੱਲਾ ਇੱਕ ਵਿਅਕਤੀ ਇਕੱਲਾ ਇੱਕ ਪਾਰਟੀ ਇਕੱਲੇ ਇੱਕ ਸਮਾਜ ਦਾ ਈਸ਼ੂ ਨਹੀਂਗਾ ਇਹ ਸਮੁੱਚੇ ਪੰਜਾਬ ਤੇ ਭਵਿੱਖ ਦਾ ਈਸ਼ੂ ਹੈ ਇਸ ਕਰਕੇ ਇਹਦੇ ਤੇ ਗੌਰ ਕਰਨਾ ਜ਼ਰੂਰ ਅچھے ਤਰੀਕੇ ਨਾਲ ਔਰ ਸਿਰਫ ਇਸ ਕਰਕੇ ਕਿਉਂਕਿ ਆਪਾਂ ਪਾਰਟੀਆਂ 'ਚ ਵੱਜੇ ਹੋਇਆ ਤਾਂ ਅਸੀਂ ਨਫ਼ਰਤ ਦੀ ਭਾਵਨਾ ਨਾਲ ਕਮੈਂਟ ਕਰਨਾ ਜਾਂ ਗਲਤ ਬੋਲਣਾ ਜਾਂ ਕੋਈ ਗਾਲੀ ਕੂਚ ਕਰਨਾ ਇਹਦਾ ਕੋਈ ਫਾਇਦਾ ਨਹੀਂ ਮੋਰ ਮੈਂ ਆਮ ਆਦਮੀ ਪਾਰਟੀ ਦੇ ਖੀਲਸ ਵਰਪਾ ਮਗਣਾ ਚਾਹੁੰਦਾ ਕਿ ਦੇਖੋ ਤੁਸੀਂ ਵੀ ਚੰਗੇ ਬਦਲਾਅ ਵਾਸਤੇ ਇਥੇ ਇਸ ਪਾਰਟੀ ਨੂੰ ਜੁਆਇਨ ਕੀਤਾ ਸੀ ਪਰ ਵਾਰੀਆਂ ਜਿਹੜੀਆਂ ਆਈਆਂ ਨੇ लवली ਯੂਨੀਵਰਸਿਟੀ ਅੱਗੇ ਕੋਈ ਸੰਜੀਤ ਅਰੋੜਾ ਬਣਾਤਾ ਮੈਂਬਰ ਪਾਰਲੀਮੈਂਟ ਕੋਈ ਪਟਕ ਬਣਾਤਾ ਰਾਜ ਸਭਾ ਦਾ ਮੈਂਬਰ ਕੋਈ ਜਿੰਨੀਆਂ ਅਹਿਮ ਪੋਜੀਸ਼ਨਾਂ ਸਾਰੀਆਂ ਪੰਜਾਬ ਦੀਆਂ ਉਹ ਸਾਰੀਆਂ ਚੱਕ ਕੇ ਗੈਰ ਪੰਜਾਬੀਆਂ ਦੇ ਹੱਥ ਝਾੜ ਸਾਰੀਆਂ ਸਰਕਾਰੀ ਨੌਕਰੀਆਂ ਜੀਜ਼ ਦੀਆਂ ਆ ਤੁਹਾਡੀਆਂ ਪੁਲਿਸ ਦੇ ਵਿੱਚ ਜੋਬਸ ਜਿਹੜੀਆਂ ਆ ਤੁਹਾਡੇ ਜਿਹੜੇ ਕਲੱਬਸ ਰੱਖੇ ਨੇ ਐਸਐਸਪੋਰਟ ਦੇ ਸਾਰੇ ਹਰਿਆਣਾ ਦਿੱਲੀ ਦੇ ਰਾਜਸਥਾਨ ਕਿਉਂਕਿ ਸਾਡੇ ਕੋਲ ਟੋਮਸ ਹਾਈਲ ਦਾ ਕਾਨੂੰਨ ਜਿੱਦਾਂ ਮੈਂ ਮੰਗ ਰਿਹਾ ਵਾਂ ਕਿ ਹਿਮਾਚਲ ਦੀ ਤਰ੍ਹਾਂ ਤੇ ਹੁਣ ਤਾਂ ਉੱਤਰਾਖੰਡ ਨੇ ਵੀ ਬਣਾਤਾ ਵਾ ਔਰ ਲਾਸਟਲੀ 10 ਕ੍ਰਿਮੀਨਲ ਜਿਹੜੇ ਐਮੈਂਡਮੈਂਟਸ ਕੀਤੀਆਂ ਬੀਜੇਪੀ ਸਰਕਾਰ ਨੇ ਦਿੱਲੀ 'ਚ ਜਿਹੜਾ ਬੀਐਨਐਸ ਕਾਨੂੰਨ ਬਣਾਇਆ ਜਿਹਨੂੰ ਬਹੁਤ ਜ਼ਿਆਦਾ ਕਰੜਾ ਕਰਤਾ ਪੁਲਿਸ ਨੂੰ ਬਹੁਤ ਜ਼ਿਆਦਾ ਅਧਿਕਾਰ ਦਿੱਤੇ ਅਸੀਂ ਉਹਦੇ ਤੇ ਬਹਿਸ ਕਰਨਾ ਚਾਹੁੰਦੇ ਸੀ ਵਿਧਾਨ ਸਭਾ ਦੇ ਪੰਜਾਬ ਦੇ ਵਿੱਚ ਇੱਕ ਮਤਾ ਪਾਸ ਕਰਕੇ ਭੇਜੋ ਕਿ ਤੁਸੀਂ ਦਾ ਇਸ ਨੂੰ ਇੱਕ ਪੁਲਿਸ ਸਟੇਟ ਬਣਾਉਣ ਜਾ ਰਹੇ ਹੋ ਪੁਲਿਸ ਨੂੰ ਮੇਰੇ ਖਿਆਲ ਨਾਲ ਸ਼ਾਇਦ ਗਲਤ ਨਾ ਹੋਮਾ ਤਾਂ ਪਹਿਲਾ 14 ਦਿਨ ਦਾ ਰਿਮਾਂਡ ਹੀ ਤੋਂ ਜ਼ਿਆਦਾ ਨਹੀਂ ਸੀ ਲੈ ਸਕਦੇ ਸ਼ਾਇਦ ਪੁਲਿਸ 60 ਦਿਨ ਦਾ ਰਿਮਾਂਡ ਲੈ ਸਕਦੀ ਆ ਔਰ ਇਹ ਸਾਰੇ ਕਾਨੂੰਨ ਪੰਜਾਬ ਦੇ ਵਿੱਚ ਆਲਰੇਡੀ ਲਾਗੂ ਹੋ ਗਏ ਨੇ ਤੜਾ-ਟੜੇ ਫਾਇੰਸ ਦੱਸਣ ਇਹ ਸਾਰੇ ਮਸਲੇ ਮੇਰੇ ਵੀਰੋ ਸਪਟਾਰੀਓ ਕੌਲ ਤੇ ਭੈਣੋ ਆਂ ਵਿਧਾਨ ਸਭਾ ਦੇ ਇਸ ਪਲੇਟਫਾਰਮ ਤੇ ਕਰਨੇ ਸੀ ਤੇ ਆ ਦੋ ਤੋਂ ਚਾਰ ਦਾ ਇੱਕ ਮਜ਼ਾਕ ਬਣਾ ਕੇ ਇਹਨਾਂ ਨੇ ਸੈਸ਼ਨ ਕਰਤਾ ਸੋ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਮੈਂ ਸਾਰਿਆਂ ਦਾ ਬਹੁਤ ਮਸ਼ਕੂਰ ਆਂ ਔਰ ਸ਼ੁਕਰ ਦਾ ਕਰਦਾ ਤੇ ਜੇ ਮੇਰੀ ਗੱਲ ਨਾਲ ਜੈਨਮਨ ਤੇ ਠੀਕ ਲੱਗੀਆਂ ਤਾਂ ਇਹਨਾਂ ਨੂੰ ਬਹੁਤ ਬਹੁਤ ਸ਼ੇਅਰ ਕਰਦੀ ਬਹੁਤ ਬਹੁਤ ਧੰਨਵਾਦ ਬਾਇਓਲੋਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹ